ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਣਾ ਜੀ 3 ਕੁ ਦਿਨ ਦਾ ਕੰਮ ਰਹਿ ਗਿਆ ਜੀ ਇੱਥੇ, ਤਕਰੀਬਨ 35-40 ਕਿੱਲਿਆਂ ਦੇ ਲਗਭਗ ਹੈਗੇ ਆ। ਤੇ ਇਸ ਤੋਂ ਬਾਅਦ ਆਪਾਂ ਮਸ਼ੀਨ ਦਰਿਆ ਤੋਂ ਪਾਰ ਕਰਾਂਗੇ। ਤੇ ਜਾ ਰਿਹਾ, ਟਾਈਮ ਤਕਰੀਬਨ ਹੋ ਗਿਆ ਜੀ, 10 ਵੱਜ ਗਏ। ਕੰਬਾਈਨ ਅੱਗੇ ਜਾ ਰਹੀ ਹੈ, ਪਿੱਛੇ ਆਪਾਂ ਟਰੈਕਟਰ ਲੈ ਕੇ ਜਾ। ਇੱਥੇ ਜੀ ਆਪਾਂ ਨੂੰ ਟਰੈਕਟਰ ਨਾਲ ਇਸ ਕਰਕੇ ਰੱਖਣਾ ਪੈਂਦਾ ਕਿਉਂਕਿ ਇੱਥੇ ਥੋੜ੍ਹਾ ਜਿਹਾ ਰੇਤਾ ਹੈਗਾ, ਜਿੱਦਾਂ ਰਸਤਿਆਂ 'ਚ ਜ਼ਮੀਨਾਂ ਪੱਕੀਆਂ ਆ, ਜ਼ਮੀਨਾਂ 'ਚ ਨਹੀਂ ਵੀ ਇਹ ਨਹੀਂ ਹੈਗਾ ਵੀ ਜ਼ਮੀਨਾਂ ਕੱਚੀਆਂ, ਜ਼ਮੀਨਾਂ ਪੂਰੀਆਂ ਪੱਕੀਆਂ। ਤੁਹਾਨੂੰ ਰੇਤਾ ਦਿਖਾਵਾਂਗੇ, ਰੇਤੇ ਵਿੱਚ ਜਿੱਦਾਂ ਹੁਣ ਟਰੈਕਟਰ ਰਸਤੇ 'ਚ ਪਰੇਸ਼ਾਨੀ ਆਉਂਦੀ ਥੋੜ੍ਹੀ ਜਿਹੀ ਚਲਾਉਣ ਦੀ, ਤੇ ਉੱਦਾਂ ਜ਼ਮੀਨਾਂ ਪੱਕੀਆਂ ਨੇ, ਜ਼ਮੀਨ ਪੱਕੇ ਵੱਟ ਦੀਆਂ ਜ਼ਮੀਨਾਂ ਨੇ, ਕੋਈ ਰੇਤਾ ਰੂਤਾ ਨਹੀਂ ਹੈਗਾ ਵਿੱਚ ਇਹਨਾਂ ਦੇ, ਬਿਲਕੁਲ ਵੀ ਨਹੀਂ ਹੈਗਾ। ਤੇ ਇੱਥੋਂ ਕਰਨੀ ਹੈ ਸ਼ੁਰੂ ਆਪਾਂ ਹੁਣ। ਬੰਦੇ ਭੁੱਲ ਗਏ ਜੀ, ਭੁੱਲ ਗਿਆ ਤੇ ਆਪਾਂ ਲਾਉਣੀ ਸੀ ਇੱਧਰ ਮਸ਼ੀਨ, ਮਸ਼ੀਨ ਗਲਤੀ ਨਾਲ ਉੱਧਰ ਲੈ ਕੇ ਚਲੇ ਗਏ। ਆਹ ਵੱਢਣਾ ਸੁੱਕੀ ਟਾਹਲੀ ਵਾਲਾ। ਤੇ ਫਿਰ ਆਪਾਂ, 1 ਮਿੰਟ ਰੁਕ ਜਾਓ, ਆਉਂਦਾ। ਵਰਮਾ ਵਰਮਾ ਲਾ ਲਓ ਓਨਾ ਚਿਰ। ਤੇ ਆਪਣਾ ਜੀ ਤਕਰੀਬਨ ਦਰਿਆ ਵਿੱਚ ਵੀ ਪਾਣੀ ਕੱਲ੍ਹ ਪਰਸੋਂ ਨੂੰ ਛੱਡਿਆ ਜਾਊਗਾ। ਤੇ ਫਿਰ ਦੇਖਾਂਗੇ, ਕੋਈ ਪਾਣੀ ਘਟਿਆ ਤਾਂ ਲਿਜਾਵਾਂਗੇ, ਨਹੀਂ ਤਾਂ ਫਿਰ ਬੇੜੇ ਦਾ ਕਰਾਂਗੇ ਇੰਤਜ਼ਾਮ ਕੋਈ ਨਾ ਕੋਈ। ਰੁਕ ਜਾਓ ਓਏ। ਕਰਤੀ ਚਾਲੂ ਆਪਾਂ। ਹੈਗਾ ਇੱਥੇ ਤਕਰੀਬਨ 4 ਕੁ ਕਿੱਲੇ ਥਾਂ ਹੈਗਾ, ਆਹ ਜਿਹੜਾ ਏਰੀਆ ਦਿਖਦਾ ਤੁਹਾਨੂੰ। ਤੇ ਉਸ ਤੋਂ ਬਾਅਦ ਫਿਰ ਆਪਾਂ ਜਾਣਾ ਇੱਧਰ ਐ ਸਾਈਡ ਨੂੰ ਬਾਹਰ। ਆਹ ਸਾਹਮਣੇ ਆ ਦਰਿਆ ਆ ਗਿਆ ਜੀ ਇੱਧਰ ਨੂੰ। ਕੱਲ੍ਹ ਵੀ ਇੱਥੇ ਚਲਾਈ ਆ ਤੇ ਅੱਜ ਵੀ ਇੱਥੇ ਹੀ ਚੱਲੂਗੀ। ਤੇ ਵਾਹਿਗੁਰੂ ਦੀ ਕਿਰਪਾ ਨਾਲ ਕੰਮ ਕਰਤਾ ਸ਼ੁਰੂ ਆਪਾਂ। ਤੇ ਅੱਜ ਆਪਣੇ ਹੋ ਗਿਆ ਜੀ 15 ਕਿੱਲੇ, ਤੇ ਕੱਲ੍ਹ ਨੂੰ ਆਪਾਂ ਤਾਰਾਂ ਤੋਂ ਪਾਰ ਲੈ ਕੇ ਜਾਵਾਂਗੇ ਤੇ ਉਧਰ ਚਾਲੂ ਕਰਾਂਗੇ ਫਿਰ ਕੱਲ੍ਹ ਨੂੰ। ਤੇ ਅੱਜ ਦਰਿਆ ਤੋਂ ਪਾਰ ਹੈ, ਕੱਲ੍ਹ ਨੂੰ ਬਾਰਡਰ ਤੋਂ ਪਾਰ ਜਾਵਾਂਗੇ। ਬੰਦੇ ਪਿੱਛੇ ਚੈੱਕ ਕਰ ਰਹੇ ਆ ਕੀ ਕੁਛ ਚੱਲ ਰਿਹਾ। ਪਤਾ ਨੀ ਕੀ ਰੌਲਾ ਪਾਈ ਖੜਾ ਹੋਣਾ। ਅਜੇ ਤਕਰੀਬਨ ਰਾਤ ਠੰਡ ਬਹੁਤ ਜ਼ਿਆਦਾ ਪਈ ਆ, ਕਣਕਾਂ ਦੇ ਵਿੱਚ ਥੋੜ੍ਹੀ ਥੋੜ੍ਹੀ ਸਲਾਬ ਹੈਗੀ ਆ। 10 ਮਿੰਟ ਰੁਕ ਜਾਂਦੇ, ਰੁਕ ਕੇ ਚਲਾ ਲਾਂਗੇ। ਮਸ਼ੀਨ ਆਪਣੀ ਸਾਈਡ ਨੂੰ ਹੱਲਣ ਲੱਗ ਗਈ ਆ, ਇਹ ਪਤਾ ਨੀ ਕੀ ਕਾਰਨ ਆ।
ਅੱਗੇ ਹੁਣ ਚੈੱਕ ਕਰ ਰਹੇ ਆਂ, ਅੱਗੇ ਨੂੰ ਜਾ ਕੇ। ਬੰਦਾ ਪਿੱਛੇ ਚੈੱਕ ਕਰ ਰਿਹਾ ਜਿਹਦੀ ਫਸਲ ਵੱਢ ਰਹੇ ਆ। ਕਿਵੇਂ ਹੁਣ ਠੀਕ? ਉਰੇ ਆ ਜਾ, ਪਿੱਛੇ ਹੋ ਜਾ। ਅਜੇ ਯਕੀਨ ਨਹੀਂ ਆਇਆ, ਥੋੜ੍ਹੀ ਜਿਹੀ ਕਹਿੰਦਾ ਹੋਰ ਟਾਈਟ ਕਰ। ਵੈਸੇ ਤਾਂ ਠੀਕ ਹੈ ਹੁਣ। ਹੈਂ ਵੀ? ਆ ਵੇਖ ਤਾਂ ਸਹੀ, ਕੋਈ ਕਿਸੇ ਚ ਆਹੋ, ਨਹੀਂ ਕੋਈ ਸਵਾਦ ਹੀ ਪੈ।
ਮਾੜਾ ਕੱਸ ਲੈਣਾ ਕੀ ਹੁੰਦਾ। ਹਾਂ।
ਅਜੇ ਥੋੜ੍ਹੀ ਜਿਹੀ ਸਲਾਬ ਹੈਗੀ, ਮਾੜੀ ਬੇਮਲੂਮੀ ਜਿਹੀ।
ਮੈਂ ਪਹਿਲਾਂ ਆਖਿਆ ਤੁਹਾਡਾ ਉਹ ਵੱਢ ਉਹਦਾ।
ਕਿਹੜਾ? ਕਿੰਦਾ?
ਕੀ ਆਂਦਾ ਸੀ ਕਿੱਥੇ?
ਪਤਾ ਨਹੀਂ ਕਿੰਦਾ ਸੀ ਤੁਹਾਡਾ।
ਚੌਂਕੀ ਦੇ ਕੋਲ ਆਂਦਾ।
ਚਲਾ ਗੇੜਾ ਪਾ। ਚੱਲ ਬੱਸ। ਆ ਡਿੱਗਾ ਕਰੀ ਛੱਡ ਦਿੰਦਾ, ਡਿੱਗਾ ਛੱਡ ਦੇ, ਉਧਰ ਸਲਾਬ ਹੈਗੀ ਅਜੇ। ਐਂ ਲਾ ਲਾ ਗੇੜਾ। ਪਿੱਛੇ ਆ ਤਾਂ ਨਹੀਂ ਰਿਹਾ, ਬਾਕੀ ਬੰਦਾ ਥੋੜ੍ਹਾ ਜਿਹਾ ਵਹਿਮੀ ਹੈਗਾ, ਕਹਿੰਦਾ ਪਿੱਛੇ ਦਾਣਾ ਰਹਿੰਦਾ, ਬਾਕੀ ਦਾਣਾ ਨਹੀਂ ਰਹਿੰਦਾ ਕਿਤੇ ਵੀ। ਅਸੀਂ ਪਿੱਛੇ ਹੀ ਘੁੰਮ ਰਹੇ ਆਂ ਤੇ ਤੁਹਾਨੂੰ ਵੀ ਆਪਾਂ ਚੈੱਕ ਕਰਵਾ ਦਿੰਦੇ ਆ। ਦੇਖੋ, ਇੱਥੋਂ ਲੱਗਾ ਗੇੜਾ, ਇੱਥੇ ਬਾਸਕਟ ਟਾਈਟ ਕਰਵਾਈ ਆ। ਆ ਦੇਖੋ ਜੀ, ਤੁਸੀਂ ਚੈੱਕ ਕਰੋ, ਪਿੱਛੇ ਕੋਈ ਦਾਣਾ ਰਹਿ ਰਿਹਾ ਜਾਂ ਨਹੀਂ ਰਹਿ ਰਿਹਾ। ਬਿਲਕੁਲ ਸਹੀ ਚੱਲ ਰਿਹਾ। ਤੇ ਆ ਗਿਆ ਜੀ, 2 ਕਿੱਲਿਆਂ ਦਾ ਘੇਰਾ ਇੱਧਰ ਨੂੰ ਤੇ 3 ਕਿੱਲੇ ਹੀ ਇੱਥੇ ਆ।
ਤੇ ਪਾਸਪੋਰਟ ਕਰਵਾਉਣਾ ਜੀ।
ਸਤਿ ਸ੍ਰੀ ਅਕਾਲ, ਕੀ ਵਿਚਾਰ ਨੇ?
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਅੱਛਾ, ਤੇਰਾ ਕੀ ਵਿਚਾਰ? ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਇਹ ਤਾਂ ਪਹਿਲੇ ਬੁਲਾਉਂਦਾ। ਦੋ ਕੇਟਲਾਂ ਕਿਹੜੇ ਹਿਸਾਬ ਨਾਲ ਚਾਹ ਦੇ ਆ ਗਈਆਂ?
ਇਹ ਇੱਕ ਉਹਦੇ ਵਧੀਆ ਚਾਹ ਜਿਹਨੂੰ।
ਇੱਕ ਦੁਪਹਿਰੇ ਵਾਲੀ।
ਚਾਹ ਚੈੱਕ ਕਰ, ਚੈੱਕ ਕਰ, ਉਹ ਚੈੱਕ ਕਰ। ਬੰਦੇ ਤਾਂ ਅਸੀਂ ਤਿੰਨ ਹੀ, ਕੇਟਲਾਂ ਦੋ ਆ ਗਈਆਂ ਨੇ।
ਚਾਹ ਇੱਕੋ ਸੇਮ ਨੇ।
ਸੇਮ ਕਿੱਥੇ ਗਈ ਆ?
ਸੇਮ ਹੀ ਨੇ।
ਉਹ ਵੇਖ ਖੋਲ੍ਹ ਕੇ।
ਸੇਮ ਹੀ ਨੇ, ਖੋਲ੍ਹੀ।
ਖੋਲ੍ਹੀ ਹੋਈ। ਹਾਂ। ਇਹ ਬਾਰਡਰ ਬੰਦੇ ਤੇਰੇ ਕੋਲ ਬਹੁਤ ਚੰਗੇ ਲੱਗਦੇ ਨੇ ਮੈਨੂੰ ਤਾਂ, ਹਨਾ, ਤੈਨੂੰ ਕਿਵੇਂ ਲੱਗਦੇ ਆ?
ਠੀਕ ਨੇ, ਸਹੀ ਨੇ।
ਠੀਕ ਨੇ ਬਾਰਡਰ ਵਾਲੇ ਏਰੀਆ।
ਠੀਕ ਹੈ।
ਚਾਹ ਦਾ ਯਾਰ ਸਮਝ ਨਹੀਂ ਵੀ ਦੋ ਕੇਟਲਾਂ ਕਿਹੜੇ ਹਿਸਾਬ ਨਾਲ ਆ ਗਈਆਂ ਨੇ, ਕਿ ਭੁਲੇਖੇ ਨਾਲ ਤੇ ਪੈ ਗਏ।
ਵੇਖ ਲਈ, ਕੋਈ ਪਾਣੀ ਨਾ ਹੋਵੇ ਇਹਦੇ ਚ।
ਲੱਸੀ ਹੋਣੀ ਹੈ ਮੈਨੂੰ ਲੱਗਦਾ, ਇਹ ਵੀ ਚਾਹ ਹੀ ਯਾਰ।
ਠੀਕ ਹੈ ਨਾ।
ਦੋ ਕੇਟਲਾਂ ਦਾ ਕੀ ਕੰਮ ਹੈ ਚਾਹ ਦਾ?
ਤੇਰੇ ਹਿਸਾਬ ਨਾਲ ਕਿੰਨੇ ਦਿਨ ਲੱਗਣਗੇ ਹੋਰ ਆਪਣੇ?
ਆਪਣੇ? ਆਪਣੇ 2 ਦਿਨ ਹੋਰ ਲੱਗਣਗੇ ਬਾਅਦ।
ਅੱਛਾ, ਦਿਲ ਲੱਗੇ ਕਿ ਨਹੀਂ ਇੱਥੇ?
ਵਾਧੂ।
ਉੱਤੋਂ ਤਾਂ ਨਹੀਂ ਆਖੀ ਜਾਂਦਾ ਕਿਤੇ?
ਨਹੀਂ।
ਕਿਤੇ ਇਧਰ ਛੇਤੀ ਛੁਟਕਾਰਾ ਮਿਲੇ।
ਅੱਗੇ 4 ਮਹੀਨੇ ਹੋ ਗਏ, 2 ਦਿਨ ਹੋਰ ਸਹੀ ਹੈ ਨਾ।
ਨਹੀਂ ਯਾਰ, ਹੋਰ ਫਿਰ ਇਹਦਾ ਮਤਲਬ ਤੇਰਾ ਦਿਲ ਲੱਗਿਆ ਨਹੀਂ ਅਜੇ ਨਾ।
ਐਵੇਂ ਹੀ ਹੈ ਨਾ ਇਹ।
ਕਿਵੇਂ? ਹੈਂ?
ਵੀ 2 ਦਿਨਾਂ ਨਾਲ ਫਰਕ ਥੋੜਾ ਪੈਣ ਲੱਗਿਆ ਹੈ।
ਨਹੀਂ ਤਾਂ ਕੱਲੇ ਨੂੰ ਚਾਹ ਪਾ ਲਈ, ਦੂਜਿਆਂ ਨੂੰ ਕੀ ਹੱਥ ਪੀੜ ਹੁੰਦੇ ਸੀ।
ਵੇਖ ਲੈ, ਕੱਲੇ ਨੇ ਚਾਹ ਪਾ ਲਈ ਹੈ।
ਨਹੀਂ, ਹੁਣ ਤੇ ਦਿਲ ਲੱਗ ਗਿਆ ਨਾ?
ਫੁੱਲ।
ਫਿਰ 2-4 ਦਿਨ ਹੋਰ ਰਹਿ ਸਕਦੇ ਇੱਥੇ?
ਰਹਿ ਸਕਦੇ ਨੇ।
ਚਲੋ ਠੀਕ ਹੈ, ਫਿਰ ਉਹਨਾਂ ਨੇ 2 ਦਿਨ ਰੋਕ ਕੇ ਬਿਠਾ ਲਏ ਤੇ ਥੋੜਾ ਜਿਹਾ ਰਾਹ ਹੈਗਾ।
ਹਾਂ, ਫਿਰ ਇੱਕ ਅੱਧਾ ਦਿਨ ਫਿਰ ਆਣਾ ਪੈਣਾ।
ਕਿ ਚਾਂਦਨੀ ਰਾਤ ਦਾ ਨਿੱਪਾ ਚੱਕੀ ਫਿਰਦਾ ਸੀ, ਗਰੀਸ ਕਰਨ ਲੱਗਾ ਸੀ ਤੂੜੀ ਵੱਲ ਨੂੰ। ਇਹ ਨਾਲ ਬ੍ਰੈਡ ਵੀ ਲਿਆਂਦੇ ਨੇ, ਰੋਟੀ ਨਹੀਂ ਆ ਸਕਦੀ ਸੀ?
ਰੋਟੀ ਵਾਲਾ ਲਾਕਡਾਊਨ ਹੈ ਇੱਥੇ।
ਰੋਟੀ ਨਹੀਂ ਮਿਲਣੀ। ਤੇ ਬ੍ਰੈਡ ਤਾਂ ਖਾਓ, ਰਾਸੀਆ ਤਾਂ ਖਾਓ, ਇਹ ਬੜੇ ਸਵਾਦ ਲੱਗਦੇ। ਤੇ ਸਾਡੇ ਤਾਂ ਜੀ ਇੱਧਰ ਡਬੋ ਕੇ ਖਾਂਦੇ ਨੇ ਚਾਹ, ਤੁਹਾਡੇ ਕਿਵੇਂ ਖਾਂਦੇ ਹਨ, ਕਮੈਂਟ ਕਰਕੇ ਜ਼ਰੂਰ ਦੱਸਿਆ ਜੀ। ਗਰਮ ਲੱਗਾ ਜੀ ਥੋੜਾ ਜਿਹਾ। ਮੋਟਰਾਂ ਨੇ ਇੱਧਰ, ਪਹਿਲੇ ਇੰਜਣ ਬੜੇ ਹੁੰਦੇ ਸੀ, ਹੁਣ ਮੋਟਰਾਂ ਨੇ। ਕੋਈ ਇਹੋ ਜਿਹਾ ਟਾਈਮ ਹੈ ਇੱਥੇ ਪਾਣੀ ਪਾ ਪਾ ਕੇ ਵੱਢਦੇ ਨੇ ਟਰੈਕਟਰ ਮਸ਼ੀਨ ਨਾਲ। ਹਾਂ, ਪਾਣੀ ਛੱਡ ਕੇ ਇੰਜਣ ਨਾਲ, ਟਰੈਕਟਰ ਮਸ਼ੀਨ ਨਾਲ ਏਰੀਆ ਮੈਂ ਵੱਢਦਾ ਰਿਹਾ ਹੱਥੀਂ ਟਰੈਕਟਰ ਮਸ਼ੀਨ ਨਾਲ। ਉੱਥੋਂ ਡਿੱਗ ਗਈ ਸੀ ਦਰਿਆ 'ਚ ਮਸ਼ੀਨ, ਉਹ ਉੱਥੇ ਤੈਨੂੰ ਵਿਖਾਣਾ। ਹੁਣ ਤਾਂ ਮਿੱਟੀ ਆ ਗਈ ਨਾ, ਉਦੋਂ ਵੀ ਡੂੰਘਾ ਚੱਲਦਾ ਸੀ ਦਰਿਆ। ਫੌਜੀ ਨੇ ਜਿਹੜੀ ਸੱਟੀ ਸੀ ਆਪਣੀ ਮਸ਼ੀਨ। ਆਪਣੇ ਕੋਲ ਆਏ ਜੀ ਬੰਦੇ, ਤੁਹਾਨੂੰ ਮਿਲਾਉਂਦੇ ਆ, ਬਹੁਤ ਦੂਰੋਂ ਆਏ ਚੱਲ ਕੇ। ਕਹਿੰਦੇ ਅਸੀਂ ਦਰਿਆ ਦਾ ਏਰੀਆ ਵੇਖਣਾ, ਬਾਰਡਰ ਏਰੀਆ ਵੇਖਣਾ, ਸਪੈਸ਼ਲ ਬਾਰਡਰ ਏਰੀਆ ਵੇਖਣ ਆਏ ਆ ਬੰਦੇ। ਤੇ ਹੈ ਵੀ ਤੁਹਾਡੇ ਜਾਣ ਪਛਾਣ ਵਾਲੇ, ਤੁਹਾਨੂੰ ਮਿਲਾਉਂਦੇ ਉਹਨਾਂ ਨਾਲ ਆਪਾਂ। ਤੇ ਪਹਿਲਾਂ ਤਾਂ ਬਾਈ ਨੂੰ ਮਿਲੋ। ਸਤਿ ਸ਼੍ਰੀ ਅਕਾਲ ਬੁਲਾਓ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ, ਤੇ ਪਹਿਲਾਂ ਨਾਂ ਦੱਸੋ ਆਪਣਾ, ਨਾਂ ਕੀ ਆ?
ਆਪਣਾ ਨਾਮ ਬਲਵਿੰਦਰ ਸਿੰਘ ਹੈ।
ਪਿੰਡ?
ਪਿੰਡ ਫਾਰੂਵਾਲਾ, ਤਹਿਸੀਲ ਗੁਰੂ ਹਰਸਹਾਏ। ਅੱਛਾ। ਜ਼ਿਲ੍ਹਾ ਫਿਰੋਜ਼ਪੁਰ।
ਤੇ ਕੰਬਾਈਨ ਫਿਰ ਕਿਵੇਂ, ਕੰਮ ਵਧੀਆ ਕਰ ਰਹੀ ਹੈ ਕਿ ਟਾਈਮ ਪਾਸ ਹੀ ਹੋ ਰਿਹਾ?
ਕੰਬਾਈਨ ਤਾਂ ਸਿਰਾ ਲਾ ਰਹੀ, ਮਾਲਕ ਬਾਹਲਾ
ਮਾਲਕ ਮਾੜਾ।
ਇਹਨੇ ਇਹਦੇ 'ਚ ਕੋਈ ਗੱਲ ਨਹੀਂ।
ਇਹਦੇ 'ਚ ਬਾਈ ਗੱਲ ਇਹਨੇ ਕੀਤੀ ਹੈ, ਵਧੀਆ ਕੀਤੀ ਆ ਜਿਹੜੀ ਵੀ ਕੀਤੀ ਆ, ਕਿਉਂਕਿ ਮੈਂ ਤਾਂ ਇੱਥੇ ਪਿਆ ਰਹਿਣਾ ਸੀ। ਤੁਹਾਨੂੰ ਪਤਾ ਵੀ 3 ਮਹੀਨੇ ਹੋ ਗਏ ਮਸ਼ੀਨ ਚੱਲਦੀ ਨੂੰ, ਹੁਣ ਬਸ ਹੰਭੇ ਪਏ ਆ। ਐਮਪੀ 2 ਮਹੀਨੇ ਸੁੱਤੇ ਰਹੇ, ਸੌਂ ਸੌਂ ਕੇ ਅਸੀਂ ਤਾਂ ਥੱਕ ਜਾਂਦੇ ਸੀ, ਬੰਦਾ ਤੁਰਦਾ ਫਿਰ ਥੱਕਦਾ ਨਾ।
ਅੱਛਾ ਜੀ, ਅੱਛਾ।
ਹਾਂ, ਅਸੀਂ ਸੌਂ ਸੌਂ ਕੇ ਥੱਕਦੇ ਰਹੇ।
ਕਹਿੰਦੇ ਕਿ ਸੱਪ ਦੀ ਮੌਤ ਆਂਦੀ, ਜਾਂ ਤਾਂ ਉਹ ਜ਼ਿਮੀਂਦਾਰ ਦੇ ਮੂਹਰੇ ਆਂਦਾ ਤੇ ਜਾਂ ਸੜਕ ਤੇ ਆ ਡਿੱਗਦਾ। ਅੱਛਾ। ਇਹ ਬੰਦੇ ਦੀ ਉਹੀ ਗੱਲ ਆ।
ਕਿਵੇਂ?
ਵੀ ਮਸ਼ੀਨ ਚਲਾਈ ਤਾਂ ਹੈ ਨਹੀਂ, 2 ਮਿੰਟ ਸੁੱਤਾ ਹੀ ਰਿਹਾ ਹੈ। ਤੇ ਹੁਣ ਤਾਂ ਚੱਜ ਦਾ ਕੰਮ ਕਰ ਲੈ।
ਹੁਣ ਮੈਂ ਕੀ ਕਰਦਾ ਹੁੰਦਾ?
ਵੀ ਮਸ਼ੀਨ ਦਰਿਆ 'ਚ ਰੋਕਣ ਦੀ ਬਜਾਏ ਕਿਤੇ ਪਾਸੇ ਰੋਕ ਲੈਂਦਾ, ਪਾਣੀ 'ਚ ਜ਼ਰੂਰ ਖੜ੍ਹੀ ਕਰਨੀ ਸੀ।
ਤੇ ਫਿਰ ਤਮਾਸ਼ਾ ਕਿਵੇਂ ਵੇਖੀ ਆ?
ਤਮਾਸ਼ਾ ਇਹ ਯੂਟਿਊਬ ਦੇ ਚੱਕਰਾਂ 'ਚ ਤੂੰ ਫਿਰਦਾ ਹੈ।
ਜੋ ਕਿਸਮਤ 'ਚ ਲਿਖਿਆ ਹੁੰਦਾ ਨਾ, ਉਹ ਹੋਣਾ ਹੀ ਹੋਣਾ।
ਕਿਸਮਤ ਬਣਾਉਣੀ ਪੈਂਦੀ, ਸੋਨਾ ਐਵੇਂ ਨਹੀਂ ਘੜ ਕੇ ਗਲੇ ਪੈ ਜਾਂਦਾ, ਉਹਨੂੰ ਤਰਾਸ਼ਣਾ ਪੈਂਦਾ ਹੈ।
ਜੇ ਹੁਣ ਆਪਣੀ ਆਹ ਫਸਲ ਹੈ, ਫਸਲ ਦੀ ਆਪਾਂ ਬਿਜਾਈ ਕਰਦੇ ਆਂ, ਜੇ ਆਪਣੀ ਕਿਸਮਤ 'ਚ ਨਹੀਂ ਕੀਤਾ, ਆਪਾਂ ਕਿਵੇਂ ਲੈ ਲਾਂਗੇ?
ਮਹਾਰਾਜ ਜੀ, ਕਿਸਮਤ ਬਣਾਉਣੀ ਪੈਂਦੀ ਏ।
ਤੂੰ ਇਹ ਦੱਸ, ਤੇਰੇ ਕੋਲ ਉੱਥੇ ਜ਼ਮੀਨ ਕਿੰਨੀ ਹੋਈ ਜਿੱਥੇ ਪਾਣੀ ਆਇਆ?
ਪਾਣੀ ਮੇਰੇ ਕੋਲ ਹੈਗੀ ਸੀ 4 ਕਿੱਲੇ।
4 ਕਿੱਲੇ, ਤੇ ਉਹਦੇ 'ਚ ਕਿੰਨੀ ਬਚੀ ਏ?
ਚਾਰੇ ਕਿੱਲੇ ਹੀ ਬਚ ਗਈ।
ਬਚ ਕਿੱਥੇ, ਰੇਤਾ ਹੀ ਪਿਆ ਨਾ ਉੱਤੇ?
ਰੇਤਾ ਨਹੀਂ ਪਿਆ ਬਾਈ।
ਹੋਰ?
ਇਹ ਤਾਂ ਇੰਟਰਨੈਸ਼ਨਲ ਬਾਰਡਰ ਹੋਣ ਕਰਕੇ।
ਨਾ, ਉੱਤੇ ਰੇਤਾ ਪੈ ਗਿਆ ਨਾ ਇੱਕ ਵਾਰੀ।
ਕੁਛ ਨਹੀਂ ਪਿਆ।
ਰੇਤਾ ਪੈ ਗਿਆ ਕਿ ਕਣਕ ਬੀਜੀ ਕਿ ਨਹੀਂ ਉੱਥੇ?
ਕੁਛ ਨਹੀਂ ਹੋਇਆ।
ਕਣਕ ਬੀਜੀ ਹੈ ਨਹੀਂ ਉੱਥੇ?
ਫਸਲ ਨਾ ਬੀਜਣ ਦਾ ਕਾਰਨ
ਇਹ ਕਿਸਮਤ ਤੇਰੀ 'ਚ ਨਹੀਂ ਸੀ, ਨਸੀਬ 'ਚ ਨਹੀਂ ਸੀ ਤੇ ਨਹੀਂ ਹੋਈ, ਮਿਲੀ ਤੈਨੂੰ। ਜੇ ਕਿਸਮਤ ਹੁੰਦੀ ਸਭ ਕੁਝ ਮਿਲਿਆ। ਤੇ ਬਾਕੀ
ਇਹ ਗੱਲ ਬਾਰੇ ਮੈਂ ਨਹੀਂ ਸਹਿਮਤ, ਕਿਸਮਤ ਬਣਾਉਣੀ ਪੈਂਦੀ।
ਨਹੀਂ, ਬਣਦੀ ਨਹੀਂ।
ਰੋਟੀ ਪੱਕੀ ਮੂਹਰੇ ਰੱਖ ਦਈਏ, ਖਾਣੀ ਤੇ ਚੱਕ ਤੇ ਆਪ ਨੂੰ ਪੈਂਦੀ ਏ।
ਕਿਵੇਂ? ਤੂੰ ਆਪਣੀ ਕਿਸਮਤ 'ਚ ਹੁੰਦੀ ਤਾਂ ਆਪਾਂ ਖਾਣੀ, ਨਹੀਂ ਤੇ ਲੋੜ ਕੀ ਖਾਣ ਦੀ ਵੀ?
ਤੇ ਤੇਰੇ ਮੂਹਰੇ ਰੋਟੀ ਪਈ, ਚੱਕ ਕੇ
ਆਹੋ, ਜੇ ਮੇਰੀ ਕਿਸਮਤ 'ਚ ਮੈਂ ਖਾਵਾਂਗਾ, ਜੇ ਨਹੀਂ ਕਿਤੇ ਮੈਂ ਰੱਖ ਦਿਆਂਦਾ।
ਬਾਈ, ਇਹ ਗੱਲ ਨਾਲ ਨਹੀਂ ਸਹਿਮਤ।
ਹੁਣ ਤੂੰ ਮੰਨ ਗਿਆ ਰੋਟੀ ਆ ਗਈ, ਤੇਰੇ ਅੱਗੇ ਆ ਗਈ, ਜੇ ਤੇਰੀ ਕਿਸਮਤ 'ਚ ਹੈਗੀ ਤੇ ਤੂੰ ਖਾ ਲੇਂਗਾ, ਜੇ ਨਹੀਂ ਹੈਗੀ ਤੇ ਤੂੰ ਨਹੀਂ ਖਾਣੀ।
ਇਸ ਬਾਰੇ ਜੇ ਰੋਟੀ ਪੱਕੀ ਏ ਮੂਹਰੇ, ਤੂੰ ਤੋੜ ਕੇ ਨਹੀਂ ਖਾਣੀ ਤੇ ਫਿਰ ਕੀ ਕਰਨਾ?
ਨਹੀਂ, ਹੋ ਸਕਦਾ ਜੇ ਰੋਟੀ ਤੇਰੇ ਅੱਗੇ ਆਈ ਹੋਵੇ, ਪੱਕੀ ਪਈ ਹੋਵੇ, ਤੇ ਬੁਖਾਰ ਚਾੜ੍ਹੇ ਤਾਂ ਮੈਂ ਰੋਟੀ ਨਹੀਂ ਖਾਣੀ, ਫਿਰ ਕਿਸਮਤ 'ਚ ਕਿਵੇਂ ਹੋ ਗਈ ਤੇਰੇ?
ਬੁਖਾਰ ਤੈਨੂੰ ਰੋਟੀ ਖਾਣ ਦੇ ਪਹਿਲਾਂ ਹੋਣਾ ਜਾਂ ਬਾਅਦ ਚ ਹੋਣਾ ਕਿ ਰੋਟੀ ਖਾਣ ਦੇ
ਮੌਕੇ ਤੇ ਹੋ ਸਕਦਾ ਹੈ। ਬਾਕੀ ਇਹ ਤਾਂ ਗੋਰਾ ਮੈਂ, ਤੁਸੀਂ ਦੱਸੋ ਰੋਟੀ ਬਾਰੇ, ਇਹ ਕੀ ਕਹਿੰਦਾ ਬਾਈ, ਸਹੀ ਕਹਿ ਰਿਹਾ, ਗਲਤ ਕਹਿ ਰਿਹਾ? ਹੈਂ?
ਮੈਨੂੰ ਤੁਹਾਡੇ ਤੋਂ ਸਮਝ ਕੋਈ ਨਹੀਂ ਆਈ।
ਕੋਈ ਨਹੀਂ ਆਈ। ਤੇ ਸਤਿ ਸ੍ਰੀ ਅਕਾਲ ਤਾਂ ਬੁਲਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ ਇੱਥੇ ਕਿਵੇਂ, ਸਾਨੂੰ ਕਿੱਦਾਂ ਲੱਭਿਆ ਤੂੰ?
ਤੁਹਾਨੂੰ ਲੱਭ ਹੀ ਲਿਆ ਵੈਸੇ।
ਕਿਹੜੇ ਹਿਸਾਬ ਨਾਲ?
ਵੀਡੀਓ ਵੇਖ ਵੇਖ ਕੇ।
ਅੱਛਾ, ਵੀਡੀਓ ਵੇਖਦਾ ਵੀ ਦਰਿਆ 'ਚ ਇੱਥੇ ਵੀ ਮਸ਼ੀਨ ਫਸਾਈ ਨੇ। ਇਹ ਸਪੈਸ਼ਲ ਆਈ 20 ਕਿਲੋਮੀਟਰ ਚੱਲ ਕੇ ਆਇਆ ਆਪਣੇ ਕੋਲੇ। ਤੇ ਇੰਨਾ ਟਾਈਮ ਕਹਿੰਦਾ ਵੇਖਣ ਨੂੰ, ਕਹਿੰਦਾ ਦਰਿਆ ਦਾ ਏਰੀਆ ਵਿਖਾ ਕੇ ਲਿਆਓ ਮੈਨੂੰ। ਆਹ ਸਾਹਮਣੇ ਦਰਿਆ ਦਾ, ਇੱਧਰ ਹੈਗਾ ਬਾਰਡਰ ਏਰੀਆ।
नदी, नदी जिसको बोलते हैं।
ਤੇ ਬਾਕੀ ਤੁਹਾਨੂੰ ਆਪਾਂ ਦਿਖਾਵਾਂਗੇ, ਇੱਥੇ ਬਰਫ਼ ਵੀ ਹੈਗੀ ਹੈ ਬਹੁਤ ਜ਼ਿਆਦਾ, ਉਹ ਵੀ ਤੁਹਾਨੂੰ ਏਰੀਆ ਦਿਖਾਵਾਂਗੇ ਆਪਾਂ ਚੱਲ ਕੇ। ਤੇ ਫਿਰ ਕਿੱਥੇ ਲਾਇਆ ਸੀ ਤੁਸੀਂ? ਦਿਸੇ ਨਹੀਂ ਕਦੇ, ਬੜੇ ਦਿਨ ਹੋ ਗਏ ਤੁਹਾਨੂੰ।
ਆਪਾਂ ਅੰਮ੍ਰਿਤਸਰ ਜਾ ਰਹੇ।
ਅੰਮ੍ਰਿਤਸਰ? ਕਿਵੇਂ ਉੱਥੇ ਰਹਿ ਗਿਆ ਕੰਮ?
ਠੀਕ ਰਹਿ ਗਿਆ।
ਤਾਂ ਵੀ ਠੀਕ ਰਿਹਾ ਕਿ ਕੁਛ?
ਨਹੀਂ, ਠੀਕ ਰਹਿ ਗਿਆ।
ਠੀਕ ਹੀ। ਕਿੰਨੇ ਦਿਨ ਲਾ ਕੇ ਆਏ ਉੱਥੇ?
ਉੱਥੇ ਲਾ ਆਇਆ 5-6 ਦਿਨ।
ਕੋਈ ਬਚਿਆ ਬਚਾ ਕਿ ਐਵੇਂ?
ਨਹੀਂ, ਵਧੀਆ ਕੰਮ ਰਹਿ ਗਿਆ ਸਾਈਡ ਤੇ।
ਕੋਈ ਵੱਢਿਆ ਗਿਆ 150 ਕਿੱਲਾ?
ਹਾਂ, 100।
ਚਲੋ, ਚਲੋ, ਬਹੁਤ ਵਧੀਆ ਗੱਲ ਹੈ। ਤੇ ਸੀਜ਼ਨ ਵਧੀਆ ਲੱਗ ਗਿਆ, ਸਹੀ ਸਲਾਮਤ ਲੱਗਾ?
ਬਿਲਕੁਲ।
ਤੇ ਚਲੋ ਠੀਕ ਆ, ਤੇ ਆਪਾਂ ਹੁਣ ਚੱਲੀਏ ਇਹਨੂੰ ਘੁੰਮਣ, ਘੁੰਮ ਕੇ ਦੇਖ ਕੇ ਆਉਣੇ। ਪਹਿਲਾਂ ਤਾਂ ਡਾਕਸ਼ਨ ਜਿਹੜਾ ਪਾਣੀ ਵੜਿਆ ਪਿਆ, ਉਹ ਕੱਢੀਏ ਮਾੜਾ ਜਿਹਾ ਟਰੈਕਟਰ ਦੀ। ਚਲੋ ਆ ਜਾਓ। ਆ ਫੜ ਲਈ। ਉਹ ਜਿਹੜਾ ਉਹ ਦਰਖਤ ਨਹੀਂ ਗਾ ਹਨਾ, ਉਹ ਬੰਨ ਨੇ, ਉੱਥੇ ਮੈਂ ਸੁੱਤਾ ਪਿਆ ਸੀ ਛਾਵੇਂ। ਆਪਾਂ ਸੁੱਤੇ ਦੱਸਦੇ ਨੇ ਕੰਮ, ਬੈਠਾ ਤਾਂ ਕੋਈ ਹੋਰ ਕੰਮ ਸੀ। ਤੇ ਸੁੱਤਾ ਪਿਆ ਸੀ ਜਾਨਾ, ਸੁੱਤਾ ਪਿਆ ਤੇ ਮੈਂ ਜਦ ਵੇਖਿਆ ਨਾ, ਮੈਂ ਕਿਹਾ ਵੀ ਮਸ਼ੀਨ ਇੱਥੇ ਹੀ ਚੱਲਦੀ ਸੀ ਆਪਣੀ, ਇੱਧਰ ਜਾ ਕੇ। ਤੇ ਮੈਂ ਕਿਹਾ ਵੀ ਮਸ਼ੀਨ ਕਿੱਧਰ ਲੈ ਗਿਆ, ਚੁੱਪ ਹੀ ਹੋ ਗਈ। ਇੱਕ ਚਲਦੀ ਜਦ ਬੜਾ ਰੌਲਾ ਪਿਆ, ਸ਼ਾਂਤ ਹੀ ਹੋ ਗਿਆ ਕੰਮ।
ਜਦੋਂ ਵੇਖਿਆ ਮੈਂ ਆ ਕੇ ਤੇ ਦਰਿਆ ਦੇ ਜਾਨ ਹੈ, ਫੌਜੀ ਦੇ ਬੈਠੇ ਵਿੱਚ ਆ ਕੇ ਦਰਿਆ ਦੇ, ਨਟ ਤੇ ਖੁੱਲ੍ਹੀ ਜਾਂਦੇ ਸੀ ਕਲੱਚ ਜਿਹਾ ਦਾ, ਵੀ ਬਹਾਨਾ ਲਾਵਾਂਗੇ ਵੀ ਕਲੱਚ ਖੁੱਲ੍ਹ ਗਿਆ। ਇੱਥੇ ਬੈਠਾ ਇੱਕ ਡਰਾਈਵਰ ਤੇ ਇੱਕ ਫੌਜੀ ਪਰਲੇ ਪਾਸੇ ਬੈਠਾ, ਬ੍ਰੇਕਾਂ ਵਗੈਰਾ ਨਟ ਜੇ ਕਸੀ ਜਾਂਦੇ ਆ। ਦਰਿਆ ਦੇ ਵਿੱਚ ਇੰਨੀ ਡੁੱਬ ਗਈ ਸੀ ਮਸ਼ੀਨ, ਟਰੈਕਟਰ ਤੱਕ ਪਾਣੀ ਆ ਗਿਆ ਸੀ।
ਆਪਣੇ ਲਈ।
ਇੱਥੋਂ ਸਿੱਧਾ ਡਿੱਗੀ, ਸਾਰਾ ਦਰਿਆ ਹੁੰਦਾ ਸੀ ਪਹਿਲੋਂ। ਆਹ ਜਿਹੜਾ ਇੱਥੇ ਨਹੀਂ ਸੀ ਕਣਕ ਬੀਜੀ ਪਈ ਏ, ਇੱਥੇ ਤੱਕ ਦਰਿਆ ਹੁੰਦਾ ਸੀ। ਆਹ ਜਿਹੜਾ ਖੰਭਾ ਜਾਂਦਾ।
ਪਰਾੜ ਡਿੱਗੀ ਏ?
ਹੈਂ? ਪਰਾੜ ਨਹੀਂ, ਵਾਹਵਾ ਟਾਈਮ ਦੀ ਗੱਲ ਏ। ਟਰੈਕਟਰ ਵਾਲੀ ਮਸ਼ੀਨ 10 ਕੁ ਸਾਲ ਹੋ ਗਏ। ਆਹ ਟਰੈਕਟਰ ਸੀ ਉੱਤੇ। ਉੱਥੇ ਹੱਟੀ ਸੀ, ਇੱਥੇ ਸਿੱਧਾ ਸਾਰਾ ਦਰਿਆ ਹੁੰਦਾ ਸੀ, ਬੜਾ ਡੂੰਘਾ ਸੀ ਪਾਣੀ। ਤੇ ਆਹ ਸਾਰਾ ਉਧਰ ਉੱਚਾ ਥਾਂ ਹੁੰਦਾ ਸੀ, ਇੱਥੋਂ ਦਰਿਆ ਲੰਘਦਾ ਹੁੰਦਾ ਸੀ। ਹੁਣ ਤਾਂ ਦਰਿਆ ਕੀ ਬਦਲਿਆ ਗਿਆ ਨਾ। ਤੇ ਉਦੋਂ ਇੱਥੇ ਡਿੱਗੀ ਸੀ ਮਸ਼ੀਨ ਤੇ ਫਿਰ 8 ਦਿਨਾਂ ਬਾਅਦ ਕੱਢੀ ਸੀ। ਉਦੋਂ ਬਾਰਡਰ ਸਾਰਾ ਨਾ ਹੁਣ ਉੱਥੇ ਕੀਤਾ ਨਾ, ਇੱਥੇ ਅਗਾਂਹ ਆ ਗਿਆ। ਉਦੋਂ ਉੱਥੋਂ ਪਰਚੀ ਕਟੀਂਦੀ ਹੁੰਦੀ ਪਿੱਛੋਂ ਇਹ ਹਿਸਾਬ ਨਾਲ। ਤੇ ਉਦੋਂ ਫਿਰ ਅਸੀਂ 8 ਦਿਨਾਂ ਬਾਅਦ ਕੱਢੀ ਸੀ ਮਸ਼ੀਨ, ਇਹ ਹਿਸਾਬ ਲਾ ਲੈ। ਕਦੇ ਕਰੈਨ ਲਿਆਂਦੇ, ਕਦੇ ਡਿਗਰੀ ਲਿਆਂਦੀ ਇੱਕ ਹੈ, ਬੋਰ ਨਹੀਂ ਕਰਦੇ, ਉੱਤੇ ਬੰਦੇ ਬਹਾ ਲਏ ਐ। ਯਾਰ ਜ਼ੋਰ ਆ ਇੰਨੀ ਚਿਚਕੀ ਐ, ਥੱਲੇ ਟੁੱਟਦੀ ਰੱਖੇ, ਯਾਰ ਲੱਕ ਹੀ ਟੁੱਟ ਜਾਂਦੇ ਬੰਦਾ ਦਾ, ਇਹਦੇ ਨਾਲ ਹੀ ਉਤਰਨਾ ਕੰਮ ਹੈ। ਫਿਰ ਟਰੈਕਟਰਾਂ ਨਾਲ ਲੱਗੇ ਰਹੇ ਪੰਗੇ ਵਗੈਰਾ, ਕੋਈ ਨਹੀਂ ਨਿਕਲੀ। ਫਿਰ ਅਸੀਂ ਕੁੱਕੜ ਲਿਆਏ ਇੱਕ, ਉਹਦੇ ਨਾਲ ਹੀ ਖੋਲੀ, ਦੂਜੇ ਨੇ ਇੱਕ ਹੋਰ ਲਿਆ, ਫਿਰ ਨਿਕਲੀ ਏ। ਇੰਨਾ ਔਖਿਆਈ ਸੀ, ਫੌਜੀ ਦਾ ਡੇਗ ਡੁੱਗ ਤਾਂ ਆਪ ਜਵਾਨ ਨਜ਼ਾਰੇ ਲੈਂਦੇ ਫਿਰਨ। ਹਾਂ, ਜੇ ਤੁਸੀਂ ਆਂਹਦੇ ਵੱਲ ਸਿੱਖਣਾ, ਉਹ ਕੰਮ ਸੀ। ਆਹ ਦੇਖ ਲਓ ਜੀ, ਰੇਤਾ ਹੀ ਰੇਤਾ ਪਿਆ, ਨਿਰੇ ਪੈਸੇ ਪਏ ਆ ਇੱਥੇ। ਇੱਥੇ ਆਹ ਵੇਖ ਲਓ। ਤੇ ਇੱਥੇ ਇੰਨਾ ਪਹਿਲਾਂ ਇੱਥੇ ਸਾਰਾ ਪਾਣੀ ਹੁੰਦਾ ਸੀ ਇੱਧਰ ਵਾਲਾ, ਦਰਿਆ ਉੱਧਰ ਹੁੰਦਾ ਸੀ, ਪਾਣੀ ਇੱਧਰ ਹੁੰਦਾ ਸੀ। ਹੁਣ ਦਰਿਆ ਉੱਧਰ ਚਲਾ ਗਿਆ, ਇੱਧਰ ਸੁੱਕਿਆ, ਜ਼ਮੀਨਾਂ ਕੱਢ ਗਿਆ, ਯਾਨੀ ਕਿ ਰੇਤਾ ਕੱਢ ਗਿਆ। ਇਹ ਹੁਣ ਜ਼ਮੀਨ ਸਾਰੀ ਨਾਲ ਬਚੂਗੀ, ਪਿਓਰ ਰੇਤਾ ਹੈ, ਕੋਈ ਮਿੱਟੀ ਨਹੀਂ ਇੱਥੇ। ਆਹ ਦੇਖੋ, ਆਹ ਦੇਖੋ, ਪਿਓਰ ਰੇਤਾ ਹੈ। ਚੱਲੀਏ ਹੁਣ ਕਿ ਕੋਈ ਹੈਗੀ ਆਖਰੀ ਫਰਮਾਇਸ਼ ਤਾਂ ਦੱਸ ਦਿਓ, ਦੱਸ ਦਿਓ ਕੋਈ ਹੈਗੀ ਤਾਂ। ਤੇਰੀ ਕੋਈ ਆਖਰੀ ਫਰਮਾਇਸ਼ ਜਵਾਨਾ?
ਨਹੀਂ ਜੀ।
ਤੇਰੀ ਵੀ ਕੋਈ ਆਖਰੀ ਫਰਮਾਇਸ਼ ਹੈ?
ਨਾ।
ਤੁਹਾਡੀ ਕਿਸੇ ਦੀ? ਕਿਸੇ ਨੇ ਸੈਲਫੀ ਕਰਨੀ ਕਰ ਸਕਦਾ ਹੁਣ।
ਨੋ।
ਬੜੀ ਖੁਸ਼ੀ ਨਾਲ।
ਨੋ।
ਚੱਲੀਏ ਫਿਰ? ਚਲੋ, ਚਲੋ ਵੀ ਆ। ਆ ਦੇਖੋ ਜੀ, ਬੰਦੇ ਆਏ, ਕਹਿੰਦੇ ਟਰੈਕਟਰ ਤੇ ਅਸੀਂ ਵੇਖਣ ਜਾਣਾ ਹੈ ਬਰਫ ਏਰੀਆ। ਆ ਦੇਖੋ, ਪੂਰੀ ਬਰਫ ਹੀ ਪਈ ਹੈ ਇੱਧਰ ਸਾਰੀ। ਉਹ ਕਿੱਥੋਂ ਤੱਕ ਤੁਹਾਨੂੰ ਬਰਫ ਹੀ ਦਿਖਾਈ ਦੇਊਗੀ। ਹੈਂ? ਬੰਦੇ ਆ ਸਪੈਸ਼ਲ ਆਏ ਨਾ ਆਪਣੇ ਕੋਲ ਚੱਲ ਕੇ। ਜੈਸੇ ਤੈਨੂੰ ਕਿਵੇਂ ਲੱਗਾ ਇੱਧਰ ਦਾ ਏਰੀਆ?
ਬਹੁਤ ਵਧੀਆ।
ਨਜ਼ਾਰਾ ਆ ਗਿਆ?
ਹੋਰ।
ਤੈਨੂੰ ਵੀ?
ਇਹ ਪਹਿਲੀ
ਕੱਲ੍ਹ ਨੂੰ ਆਓ ਜੇ। ਤੂੰ ਆਵੇਂਗਾ ਜੀ?
ਆਪਾਂ ਤਾਂ
ਤਿਆਰ ਹੈ ਤੂੰ। ਸਤਿ ਸ੍ਰੀ ਅਕਾਲ ਬਾਰੇ ਕੀ ਵਿਚਾਰ ਹੈ? ਤੇ ਵਾਲਾਂ ਵਾਹਣ ਬਾਰੇ ਕੀ ਵਿਚਾਰ ਹੈ? ਵਾਲ ਬੜੇ ਸੈੱਟ ਕਰ ਰਹੇ ਨੇ। ਹੈਂ? ਵਾਲ ਤੂੰ ਵਿਖਾ, ਵਾਲ ਬੜੇ ਆ। ਉੱਤੇ ਧੂੜ ਜਿਹੜੀ ਪੈਂਦੀ, ਜਿਹੜੀ ਮਾੜਾ ਮਾਸਾ ਉੱਡ ਜਾਏਗਾ ਨਾ।
10 ਦਿਨ ਹੋ ਗਏ ਰੇਤੇ ਚ ਸੌਂਵੀਦਾ।
ਕਿਵੇਂ?
10 ਦਿਨ ਹੋ ਗਏ ਰੇਤੇ ਚ ਸੌਂਵੀਦਾ।
ਰੇਤਾ ਖਾਂਦੇ ਜੀ।
ਹੋਰ।
ਆਹ ਟਰੈਕਟਰ ਜੇ ਆਪਾਂ ਲੈ ਕੇ ਆਏ ਆਂ ਇੱਥੇ ਰੇਤੇ ਦੇ ਵਿੱਚ, ਦੇਖੋ ਟਰੈਕਟਰ ਇੰਨੀ ਵਾਟ ਕੱਢ ਕੇ ਲਿਆਏ। ਹੁਣ ਬਾਕੀ ਨਿਕਲੇਗਾ ਤਾਂ ਪਤਾ ਲੱਗੂਗਾ ਵੀ ਕਿਹੜੇ ਹਿਸਾਬ ਨਾਲ। ਅਸੀਂ ਸੈਲਫੀਆਂ ਕਰਨ ਦੇ ਮਾਰੇ ਟਰੈਕਟਰ ਤਾਂ ਇੱਥੇ ਲੈ ਆਏ ਜ਼ਰੂਰ, ਤੇ ਨਿਕਲੂਗਾ ਤਾਂ ਪਤਾ ਲੱਗਣਾ ਵੀ ਕਿਵੇਂ ਨਿਕਲਣਾ ਟਰੈਕਟਰ ਇਹ। ਆਪਾਂ ਇੱਧਰ ਨਾ ਦੱਬੀਏ, ਇੱਧਰ ਰੇਤਾ ਐ ਵਿੱਚ ਦੀ। ਇਹ ਨਾ ਬਸਾਲ ਇੱਥੇ ਠਲ ਕੇ ਜਾਣਾ ਪਵੇ। ਹੈ ਗੋਰੀ? ਹਾਂ?
ਨਹੀਂ, ਨਿਕਲ ਤਾਂ ਜਾਣਾ ਹੈ। ਮੈਂ ਕਿਹਾ ਨਾ ਇੱਥੇ ਫਸਾ ਕੇ ਬਹਿ ਜੀ ਕਿਤੇ। ਬੈਕ ਨਹੀਂ ਹੈਗਾ ਨੂੰ। ਲਾਈਟਾਂ ਤਾਂ ਬੰਦ ਕਰ ਲੈ। ਚਾਬੀ ਥੋੜਾ ਮਰੋੜੀ ਦਾ। ਇਹ ਫਿਰ ਡਰਾਈਵਰ ਜੋ ਕਹਿਣ ਡੇ। ਹਾਂ। ਕਿਵੇਂ? ਬੈਕ ਜਾਊਗਾ? ਲੈਣ ਆਏ ਚੂੜੇ ਜਾੜੇ ਲੈ ਲਓ ਜਿੰਨੇ ਲੈ ਜਾਂਦੇ ਆ। ਇੱਧਰ ਨੂੰ ਕੱਢ ਕੇ ਚੱਲੀ ਆਪਾਂ ਨੂੰ ਸਿੱਧਾ। ਤੇ ਕਟਾਈ ਨਾ ਕਰ, ਪਰ ਰੋਕ ਦੇ, ਠੱਲ ਦੇ ਆਪਾਂ ਹੁਣ ਇਹਨੂੰ। ਬੰਦ ਕਰ ਦੇ।